ਇਸ ਮਾਮਲੇ ਤੇ ਜ਼ਿਆਦਾ ਗੱਲਬਾਤ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ ਆਮ ਆਦਮੀ ਪਾਰਟੀ ਦੇ ਨੇਤਾ ਸੁਖਪਾਲ ਸਿੰਘ ਖਹਿਰਾ। ਖਹਿਰਾ ਸਾਹਿਬ ਜੀ, ਤੁਸੀਂ ਕਹਿ ਰਹੇ ਸੀ ਕਿ ਕੱਲ ਧਰਨਾ ਦੇਵਾਂਗੇ ਕੈਪਟਨ ਅਮਰਿੰਦਰ ਸਿੰਘ ਦੇ ਘਰ ਦੇ ਬਾਹਰ, ਔਰ ਅੱਜ ਕੈਪਟਨ ਅਮਰਿੰਦਰ ਨੇ ਖੁਦ ਹੀ ਜਾਂਚ ਦੇ ਆਦੇਸ਼ ਦੇ ਦਿੱਤੇ ਨੇ।
ਨਹੀਂ, ਅਸੀਂ ਇਸ ਜਾਂਚ ਦੇ ਨਾਲ ਸਹਿਮਤ ਨਹੀਂ ਜੀ। ਦੋ ਤਿੰਨ ਕਾਰਨ ਨੇ ਵੱਡੇ। ਨੰਬਰ 1 ਕਿ ਮਿਨਿਸਟਰ ਦਾ ਅਸਤੀਫਾ ਨਹੀਂ ਹੋਇਆ, ਮਿਨਿਸਟਰ ਕੈਬਨਿਟ ਵਿੱਚ ਬੈਠੇ ਨੇ ਔਰ ਜਸਟਿਸ ਨਾਰੰਗ ਇੱਕ ਰਿਟਾਇਰਡ ਜੱਜ ਨੇ, ਉਹਨਾਂ ਨੂੰ ਗਵਰਨਮੈਂਟ ਨੇ EMPLOY ਕੀਤਾ ਵਾ। ਤਾਂ ਜੇ cabinet the minister continues to be a very powerful person, therefore ਜਦ ਤੱਕ ਰਾਣਾ ਗੁਰਜੀਤ ਸਿੰਘ ਅਸਤੀਫਾ ਨਹੀਂ ਦਿੰਦਾ, ਇਹ ਸਾਰੀ ਨਿਆਇਕ ਜਾਂਚ ਦਾ ਮਤਲਬ ਡਾਊਟਫੁਲ ਹੋ ਜਾਂਦਾ, ਸ਼ੁਬਾ ਪੈਦਾ ਹੋ ਜਾਂਦਾ ਲੋਕਾਂ ਨੂੰ। ਕਿਉਂਕਿ ਇਹੀ ਕਾਂਗਰਸ, ਯਾਦ ਕਰੋ, ਤੁਹਾਨੂੰ ਯਾਦ ਹੋਣਾ ਜਦੋਂ ਮਲੂਕੇ ਦੇ ਖਿਲਾਫ ਬਹੁਤ ਵੱਡਾ ਕਿਤਾਬਾਂ ਦਾ ਸਕੈਂਡਲ ਹੋਇਆ ਸੀ ਤਾਂ ਬਾਦਲ ਨੇ ਜਸਟਿਸ ਜਿੰਦਲ ਕਮੇਟੀ ਦੀ ਗਠਨ ਕੀਤਾ ਸੀਗਾ, ਕਮਿਸ਼ਨ ਦਾ। ਤਾਂ ਕਾਂਗਰਸ ਨੇ ਮਲੂਕੇ ਦੇ ਘਰ ਦੇ ਬਾਹਰ ਕਈ ਦਿਨ ਧਰਨਾ ਜਾਰੀ ਰੱਖਿਆ ਸੀਗਾ ਕਿ ਪਹਿਲਾਂ ਮਿਨਿਸਟਰ ਅਸਤੀਫਾ ਦੇਵੇ। ਤੇ ਹੁਣ ਆਪਾਂ ਦੋਹਰੇ ਮਾਪਦੰਡ ਕਿੱਦਾਂ ਕਰ ਸਕਦੇ ਜੀ? ਜੇ ਅਕਾਲੀਆਂ ਤੋਂ ਇਨਸਾਫ ਮੰਗਣਾ ਤੇ ਉਹ ਅਲੱਗ ਆ, ਤੇ ਹੁਣ ਆਪਾਂ ਇਨਸਾਫ ਦੇਣਾ ਵਾ ਤੇ ਉਹਦੇ ਪੈਮਾਨੇ ਅਲੱਗ ਨੇ। ਦੂਸਰਾ, ਮੈਨੂੰ ਇੱਕ ਬਹੁਤ ਵੱਡਾ ਸ਼ੱਕ ਆ ਕਿ ਜਸਟਿਸ JS Narang company law ਦੇ ਬੜੇ ਮਾਹਰ ਜੱਜ ਰਹੇ ਨੇ, ਕਿਤੇ ਇਹ ਤਾਂ ਨਹੀਂ ਕਿ ਉਹ ਰਾਣਾ ਗੁਰਜੀਤ ਸਿੰਘ ਦੇ ਕੰਪਨੀ ਮੈਟਰਸ ਵਿੱਚ ਜਾਂ ਹੋਰ ਕਿਸੇ ਲਿਟੀਗੇਸ਼ਨ ਵਿੱਚ ਕਦੀ ਵੀ ਇਹਨਾਂ ਦੇ ਵਕੀਲ ਰਹੇ ਹੋਣਗੇ, ਜਾਂ ਵਾਈਸ ਵਰਸਾ ਕਦੀ ਰਾਣਾ ਗੁਰਜੀਤ ਸਿੰਘ ਉਹਨਾਂ ਦੇ ਕਲਾਇੰਟ ਰਹੇ ਹੋਣਗੇ ਜਾਂ ਉਹਨਾਂ ਦੀ ਕੰਪਨੀਆਂ ਕਲਾਇੰਟ ਰਹੀਆਂ ਹੋਣਗੀਆਂ, ਕਿਉਂਕਿ ਬਹੁਤ ਸਾਰੀਆਂ ਕੰਪਨੀਆਂ ਨੇ ਰਾਣਾ ਗੁਰਜੀਤ ਸਿੰਘ ਦੀਆਂ। ਔਰ ਕੈਪਟਨ ਜਗਬੀਰ ਰੰਧਾਵਾ ਜਿਹੜੇ ਰਾਣਾ ਗੁਰਜੀਤ ਸਿੰਘ ਦੇ ਮਿੱਤਰ ਵੀ ਨੇ, ਉਹਨਾਂ ਦੇ ਸ਼ੇਅਰ ਹੋਲਡਰ ਵੀ ਨੇ, ਉਹਨਾਂ ਦੇ ਪਾਰਟਨਰ ਵੀ ਨੇ, ਔਰ ਇਸ ਦੁਖਾਂਤ
ਖਹਿਰਾ ਸਾਹਿਬ, ਹੁਣ ਕੈਪਟਨ ਅਮਰਿੰਦਰ ਨੇ ਜਾਂਚ ਦੇ ਆਦੇਸ਼ ਦੇ ਦਿੱਤੇ ਨੇ, ਹੁਣ ਤੁਹਾਡੀ ਅਗਲੀ ਜੋ ਤੁਸੀਂ ਕਾਰਵਾਈ ਕਿਹਾ ਸੀਗਾ ਕਿ ਤੁਸੀਂ ਕੱਲ ਧਰਨਾ ਦਵੋਗੇ, ਉਹਨੂੰ ਹੁਣ ਤੁਸੀਂ ਜਾਰੀ ਰੱਖੋਗੇ ਜਾਂ ਫਿਰ ਤੁਹਾਡੇ ਪ੍ਰੋਗਰਾਮ 'ਚ ਤਬਦੀਲੀ ਆਏਗੀ? ਹੁਣ ਇੱਕ ਮਹੀਨੇ ਦੀ ਵੇਟ।
ਤੁਸੀਂ ਮੇਰਾ ਇੰਪੋਰਟੈਂਟ ਪੁਆਇੰਟ ਮਿਸ ਕਰ ਗਏ ਹੋ। ਦੋਨਾਂ ਪਾਰਟੀਆਂ ਨੂੰ ਇਹ ਜਨਤਕ ਵਾਅਦਾ ਦੇਣਾ ਪਵੇਗਾ ਕਿ ਅਸੀਂ ਇੱਕ ਦੂਜੇ ਦੇ ਕਲਾਇੰਟ ਜਾਂ ਵਕੀਲ ਨਹੀਂ ਰਹੇ। ਜੱਜ ਸਾਹਿਬ ਨੂੰ ਪਹਿਲਾਂ ਇਹ ਕਲੈਰੀਫਿਕੇਸ਼ਨ ਦੇਣੀ ਪਊਗੀ ਕਿ ਮੈਂ ਕੈਪਟਨ ਜਗਬੀਰ ਰੰਧਾਵਾ, ਉਹਨਾਂ ਦੀਆਂ ਕੰਪਨੀਆਂ ਤੇ ਰਾਣਾ ਗੁਰਜੀਤ ਸਿੰਘ ਦੀ ਕਿਸੇ ਵੀ ਕੰਪਨੀ ਦਾ ਕਦੀ ਵੀ ਕੋਈ ਕੰਮ, ਕੇਸ ਨਹੀਂ ਲੜਿਆ। ਤੇ ਰਾਣਾ ਗੁਰਜੀਤ ਸਿੰਘ ਨੂੰ ਤੇ ਕੈਪਟਨ ਜਗਬੀਰ ਸਿੰਘ ਰੰਧਾਵੇ ਨੂੰ ਇਹ ਬਿਆਨ ਦੇਣਾ ਚਾਹੀਦਾ ਕਿ ਜਸਟਿਸ ਨਾਰੰਗ ਸਾਡੇ ਕਦੀ ਵੀ ਵਕੀਲ ਨਹੀਂ ਰਹੇ, ਕਿਉਂਕਿ ਇਹ ਬਹੁਤ ਇੰਪੋਰਟੈਂਟ ਹੈ। ਅਦਰਵਾਈਜ਼ ਜਸਟਿਸ ਨਾਰੰਗ ਨੂੰ ਆਪਣੇ ਇਸ ਕੇਸ ਤੋਂ ਰਿਕਿਊਜ਼ ਕਰਨਾ ਚਾਹੀਦਾ immediately. He has to remove himself if he has ever remained a counsel of any of these people, of any of these companies. ਤੇ ਦੂਜੀ ਗੱਲ ਰਹੇਗੀ ਸਾਡੇ ਧਰਨੇ ਦੀ। ਸਾਡਾ ਧਰਨਾ ਬਰਕਰਾਰ ਹੈ ਪ੍ਰੋਗਰਾਮ, ਕਿਉਂਕਿ ਧਰਨਾ ਉਦੋਂ ਚੁੱਕਿਆ ਜਾਵੇਗਾ ਜਦੋਂ ਜਸਟਿਸ, ਧਰਨਾ ਦਾ ਪ੍ਰੋਗਰਾਮ ਉਦੋਂ ਅਸੀਂ ਹਟਾਵਾਂਗੇ ਜਦੋਂ ਸਹੀ ਇਨਸਾਫ ਹੋਵੇਗਾ ਤੇ ਰਾਣਾ ਗੁਰਜੀਤ ਸਿੰਘ ਕੈਬਨਿਟ ਤੋਂ ਕੱਢੇ ਜਾਣਗੇ, ਵਰਨਾ ਇਹ ਜਾਂਚ ਇੱਕ ਆਈਵਾਸ਼, ਇੱਕ ਮੀਨਿੰਗਲੈਸ, ਇੱਕ ਫਾਰਸ ਤੇ ਬਣ ਕੇ ਰਹਿ ਜਾਏਗਾ। ਇਦਾਂ ਦੇ ਕਮਿਸ਼ਨ ਕਈ ਸੈਟਅਪ ਕੀਤੇ ਨੇ ਬਾਦਲਾਂ ਦੀਆਂ ਸਰਕਾਰਾਂ ਨੇ ਤੇ ਇਹ ਤੋਂ ਪਹਿਲਾਂ ਸਰਕਾਰਾਂ ਨੇ, ਉਹਨਾਂ ਦੇ ਅੱਜ ਤੱਕ ਕਿਸੇ ਵੀ ਰਿਪੋਰਟ ਤੇ ਕੋਈ ਐਕਸ਼ਨ ਨਹੀਂ ਹੋਇਆ। ਪਹਿਲਾਂ ਅਸਤੀਫਾ ਤੇ ਫਿਰ ਜਾਂਚ।
ਜੀ, ਤੁਹਾਡਾ ਆਪੋਜੀਸ਼ਨ ਵੱਲੋਂ ਕੈਪਟਨ ਅਮਰਿੰਦਰ ਸਿੰਘ ਤੇ ਪ੍ਰੈਸ਼ਰ ਇਸੇ ਤਰ੍ਹਾਂ ਬਣਿਆ ਰਹੇਗਾ ਕਿ ਰਾਣਾ ਗੁਰਜੀਤ ਸਿੰਘ ਅਸਤੀਫਾ ਹੀ ਦੇਣ, ਤਾਂ ਹੀ ਆਪੋਜੀਸ਼ਨ ਜਿਹੜਾ ਸੈਟੀਸਫਾਈ ਹੋਏਗੀ ਔਰ ਤਾਂ ਹੀ ਉਹ ਅਗਲੀ ਜਾਂਚ ਦੀ ਜਿਹੜੀ ਗੱਲਬਾਤ ਕਰੇਗੀ। ਖਹਿਰਾ ਸਾਹਿਬ, Jagbani ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।